ਯਾਰ ਮੈਂ ਕਹਿਣ ਡਿਆ ਫੇਰ ਅਸੀਂ ਪਿੱਟਣ ਡਏ, ਹੋਰ ਕੀ ਕਰਨ ਡਏ ਆ? ਕੋਈ ਆਪਦੀ ਸਰਕਾਰ ਦੇ ਖਿਲਾਫ ਬੋਲਦਾ ਹੁੰਦਾ? ਫਿਰ ਉੱਤੇ ਸਾਨੂੰ ਪ੍ਰੈਸ਼ਰ ਪਾਉਂਦੇ ਵੀ ਇਹਨਾਂ ਨੂੰ ਡਿਲੀਟ ਕਰਾਓ। ਮੈਂ ਹੀ ਨਹੀਂ ਕਰਾਉਂਦੇ, ਸਾਨੂੰ ਕੱਢ ਦਿਓ। ਅਸੀਂ ਤੇ ਇੰਨੇ ਕੁ ਤੰਗ ਹੋਏ ਪਏ ਆ। ਅਸੀਂ ਲੋਕਾਂ ਦੇ ਵਿੱਚ ਰਹਿਣਾ, ਇਹਨਾਂ ਤੋਂ ਛਿੱਤਰ ਨਹੀਂ ਨਾ ਖਾਣੇ। ਮੈਂ 1.5 ਸਾਲ ਰਹਿ ਗਿਆ, ਮੈਂ ਕਿਹੜੇ ਮੂੰਹ ਨਾਲ ਇਹਨਾਂ 'ਚ ਵੜ ਜਾਊਂਗਾ? ਜੇ ਇਹਨਾਂ ਲੋਕਾਂ ਦੀ ਅਸੀਂ ਸਾਰ ਨਾ ਲਵਾਂਗੇ, ਇਹ ਮੇਰਾ ਗਲ ਘੁੱਟ ਦੇਣਗੇ ਵੀ ਤੂੰ ਦੱਸ।
ਲੌਬੀ ਹੈਵੀ ਹੋ ਰਹੀ ਹੈ ਲੱਗਦਾ ਸਰਕਾਰ
ਅਫਸਰ ਲੌਬੀ ਹੈ ਹੀ ਹੈਵੀ ਆ। ਜੇ ਕ੍ਰਿਸ਼ਨ ਕੁਮਾਰ ਨਹੀਂ ਸੂਤਰ ਆਉਂਦਾ, ਜਿਹੜੇ ਮਹਿਕਮੇ 'ਚੋਂ ਗਿਆ ਉਹਨੇ ਉਹਦਾ ਬੇੜਾ ਗਰਕ ਕੀਤਾ। ਹੁਣ ਇੱਥੇ ਆ ਜੇ ਰੇਤਾ ਚੁੱਕਣ ਦਿੰਦਾ ਲੋਕਾਂ ਨੂੰ ਉਹਨਾਂ ਦਰਿਆਵਾਂ 'ਚੋਂ, ਅੱਜ ਉਹ ਬਾਹਰ ਨਾ ਪਾਣੀ ਨਿਕਲਦਾ। ਜੇ ਇਹਨਾਂ ਚੋਂ ਮਿੱਟੀ ਚੁੱਕ ਕੇ ਲੋਕ ਪਹਿਲਾਂ ਵੀ ਤਾਂ ਪਾਉਂਦੇ ਰਹੇ ਸੀ। ਜਦੋਂ ਅਸੀਂ ਖੇਤੀਆਂ ਕਰਦੇ ਰਹੇ 20-25 ਸਾਲ ਪਹਿਲਾਂ, ਕੋਈ ਇਹ ਮਨਜ਼ੂਰੀਆਂ ਦੀ ਲੋੜ ਹੀ ਨਹੀਂ ਹੁੰਦੀ। ਸਾਰੇ ਪੁੱਟ ਪੁੱਟ ਆਪਣੀਆਂ ਪੈਲੀਆਂ 'ਚ ਪਾਉਂਦੇ ਰਹੇ ਆ। ਲੋਕਾਂ ਨੇ ਕੰਢਿਆਂ ਦੇ ਉੱਤੇ ਜ਼ਮੀਨਾਂ ਲਈਆਂ। ਮੇਰੀ ਅੱਜ ਵੀ ਜ਼ਮੀਨ 2 ਕਿੱਲੇ ਉੱਥੇ, 2 ਕਿੱਲੇ ਹੀ ਜ਼ਮੀਨ ਲੈ ਕੇ ਕੰਢਿਆਂ ਤੇ ਰੱਖੀ ਸੀ। ਇਹ ਆਉਂਦਾ ਸੀ, ਭਰ ਦਿੰਦਾ ਇੱਧਰ ਆ। ਅਸੀਂ ਉੱਥੋਂ ਮਿੱਟੀਆਂ ਚੁੱਕ ਕੇ ਆਪਦੀਆਂ ਪੈਲੀਆਂ ਉੱਚੀਆਂ ਕਰਦੇ ਰਹੇ ਆ। ਇਹ ਜਦੋਂ ਦਾ ਆਇਆ ਸਰਦਾਰ ਸਾਹਿਬ, ਇਹਨੇ ਮਨਜ਼ੂਰੀਆਂ ਦੇ ਸ਼ੁਰੂ ਕਰਤਾ। ਕੌਲੀ ਮਿੱਟੀ ਦੀ ਕੋਈ ਚੁੱਕ ਲੇ ਤੇ ਇਹਨੂੰ ਸੈਟਲਾਈਟ ਤਾਂ ਹੀ ਦਿਖ ਜਾਂਦਾ ਆ। ਹੁਣ ਲੋਕਾਂ ਦੇ ਘਰ ਬੇੜਾ ਗਰਕ ਕਰਕੇ ਰੱਖਤਾ ਸਾਰਿਆਂ ਦਾ। ਹੁਣ ਇਹਨੂੰ ਆ ਖਾਲਾ ਮਿੱਟੀ ਰੱਖ ਲਈ ਜਿਹੜੀ ਤੂੰ ਰੇਤਾ ਖਾ ਲੇ।